ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇ ਚਲੋ ਜੀ, ਖਾਸ ਦਿਨ ਦਾ ਖਾਸ ਉਪਾਅ ਲੈ ਕੇ ਮੈਂ ਤੁਹਾਡੇ ਸਾਹਮਣੇ ਇੱਕ ਵਾਰੀ ਫਿਰ ਤੋਂ ਹਾਜ਼ਰ ਹਾਂ। ਖਾਸ ਦਿਨ ਯਾਨੀ ਕਿ 10 ਜੂਨ 2025 ਨੂੰ ਆ ਰਹੀ ਹੈ pooranmashi। ਪਰ ਇਸ ਵਾਰ ਦੀ ਜਿਹੜੀ pooranmashi ਹੈ, 2 ਦਿਨ ਦੇ ਲਈ ਮੰਨੀ ਜਾ ਰਹੀ ਹੈ, 10 ਜੂਨ ਨੂੰ ਵੀ ਤੇ 11 ਜੂਨ ਨੂੰ ਵੀ। 2 ਦਿਨ ਕਿਉਂ ਮੰਨੀ ਜਾ ਰਹੀ ਹੈ? ਕਿਉਂਕਿ 10 ਜੂਨ ਨੂੰ ਜਿਹੜੀ pooranmashi ਸ਼ੁਰੂ ਹੋ ਰਹੀ ਹੈ ਦੁਪਹਿਰ ਨੂੰ 11:35 ਤੋਂ ਅਗਲੇ ਦਿਨ 11 ਜੂਨ ਯਾਨੀ ਕਿ 1:13 ਤੱਕ ਰਹੇਗੀ। ਤਾਂ ਇਸ ਕਰਕੇ ਤੁਹਾਨੂੰ ਕੀ ਫਾਇਦਾ ਹੋ ਜਾਂਦਾ ਹੈ ਇਸ ਸਮੇਂ ਦਾ, ਕਿਉਂਕਿ ਦੁਪਹਿਰ ਨੂੰ ਸ਼ੁਰੂ ਹੋ ਕੇ ਅਗਲੇ ਦਿਨ ਦੁਪਹਿਰ ਨੂੰ pooranmashi ਖਤਮ ਹੋ ਰਹੀ ਹੈ, ਤਾਂ ਤੁਹਾਨੂੰ 2 ਦਿਨ ਮਿਲ ਜਾਂਦੇ ਹਨ ਉਪਾਅ ਕਰਨ ਵਾਸਤੇ। ਹਾਂਜੀ, ਜੋ ਮੈਂ ਉਪਾਅ ਤੁਹਾਨੂੰ ਅੱਜ ਦੱਸਣ ਵਾਲੀ ਹਾਂ, ਜੇ 10 ਜੂਨ ਨੂੰ ਤੁਹਾਡਾ ਮਿਸ ਹੋ ਜਾਂਦਾ ਹੈ ਜਾਂ ਕਈ ਵਾਰ ਤੁਹਾਨੂੰ ਮੇਰੀ ਵੀਡੀਓ ਲੇਟ ਮਿਲਦੀ ਹੈ, ਤਾਂ ਤੁਸੀਂ ਇਸ ਨੂੰ 11 ਜੂਨ ਨੂੰ ਵੀ ਜ਼ਰੂਰ ਕਰ ਸਕਦੇ ਹੋ, ਤੁਹਾਨੂੰ ਜ਼ਰੂਰ ਇਸ ਦਾ ਫਲ ਮਿਲੇਗਾ ਹੀ ਮਿਲੇਗਾ। ਉਪਾਅ ਦੱਸਣ ਤੋਂ ਪਹਿਲੇ ਮੈਂ ਇੱਕ ਚੀਜ਼ ਬਹੁਤ ਹੀ ਜੋ ਕਿ ਤੁਹਾਡੇ ਵਾਸਤੇ ਬਹੁਤ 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 ਜ਼ਿਆਦਾ ਫਾਇਦੇਮੰਦ ਰਹੇਗੀ, ਉਹ ਮੈਂ ਤੁਹਾਨੂੰ ਦੱਸਣ ਵਾਲੀ ਹਾਂ। ਠੀਕ ਹੈ, ਉਹ ਚੀਜ਼ ਕਿਹੜੀ ਹੈ? ਉਹਨਾਂ ਲੋਕਾਂ ਵਾਸਤੇ ਜੋ ਉਪਾਅ ਕਰ ਕਰਕੇ ਥੱਕ ਗਏ ਹਨ। ਠੀਕ ਹੈ, ਜੇ ਤੁਸੀਂ ਉਪਾਅ ਕਰਦੇ ਜਾ ਰਹੇ ਹੋ, ਕਰਦੇ ਜਾ ਰਹੇ ਹੋ, ਤਾਂ ਤੁਹਾਡੇ ਦਿਮਾਗ ਵਿੱਚ ਇਹ ਹੈ ਕਿ ਸਾਨੂੰ ਤਾਂ ਇਸ ਦਾ ਕੋਈ ਫਲ ਨਹੀਂ ਮਿਲਦਾ ਹੈ, ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈ, ਸਾਡਾ ਦੁੱਖ ਪਰੇਸ਼ਾਨੀ ਦੂਰ ਨਹੀਂ ਹੋ ਰਹੀ ਹੈ। ਤਾਂ ਅੱਜ ਮੈਂ ਤੁਹਾਡੇ ਵਾਸਤੇ ਇੱਕ ਚੀਜ਼ ਲੈ ਕੇ ਆਈ ਹਾਂ, ਜਿਸ ਨੂੰ ਕਰਨ ਦੇ ਨਾਲ ਗਾਰੰਟੀ ਹੈ ਕਿ ਜਿਨ੍ਹਾਂ ਦਾ ਉਪਾਅ ਕਰ ਕਰਕੇ, ਕਰ ਕਰਕੇ ਫਲ ਨਹੀਂ ਮਿਲ ਰਿਹਾ, ਉਹਨਾਂ ਨੂੰ ਵੀ ਮਿਲੇਗਾ। ਦੇਖੋ, ਇਹ ਗੱਲ ਕਿਉਂ ਨਿਕਲੀ ਹੈ ਨਾ, ਕਿਉਂਕਿ ਮੇਰੇ ਘਰ ਦੇ ਕੋਲ ਇੱਕ ਭੈਣ ਜੀ ਰਹਿੰਦੇ ਹੈ, ਉਹ ਮੇਰੇ ਕੋਲ ਆਪਣੀ ਪਰੇਸ਼ਾਨੀ, ਦੁੱਖ ਲੈ ਕੇ ਆਏ ਸੀ, ਤਾਂ ਮੈਂ ਉਹਨਾਂ ਨੂੰ ਇੱਕ ਰੈਮੇਡੀ, ਇੱਕ ਉਪਾਅ ਦੱਸਿਆ ਸੀ। ਤਾਂ ਉਹ ਆਏ ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਮੈਨੂੰ ਤਾਂ ਇਸ ਦਾ ਫਰਕ ਬਿਲਕੁਲ ਵੀ ਨਹੀਂ ਪਿਆ। ਮੈਂ ਪੂਰਾ ਉਹਨਾਂ ਨੂੰ ਪੁੱਛਿਆ ਕਿ ਦੱਸੋ, ਜਿਸ ਤਰ੍ਹਾਂ ਮੈਂ ਉਹਨਾਂ ਨੂੰ ਦੱਸਿਆ ਸੀ, ਤੁਸੀਂ ਇਸ ਤਰ੍ਹਾਂ ਕੀਤਾ? ਉਹਨਾਂ ਨੇ ਕਿਹਾ, ਹਾਂ, ਮੈਂ ਐਵੇਂ ਕੀਤਾ, ਐਵੇਂ ਕੀਤਾ, ਐਵੇਂ ਕੀਤਾ। ਤਾਂ ਠੀਕ ਹੈ, ਮੈਂ ਕਿਹਾ ਫਿਰ ਫਰਕ ਤਾਂ ਜ਼ਰੂਰ ਆਉਣਾ ਚਾਹੀਦਾ ਸੀ, ਪੂਰਾ ਨਹੀਂ ਤਾਂ ਕਮ ਸੇ ਕਮ 19-20 ਦਾ ਫਰਕ ਤਾਂ ਜ਼ਰੂਰ ਦਿਖਦਾ ਹੀ ਦਿਖਦਾ ਹੈ। 15 ਦਿਨ ਦੀ ਉਹ ਰੈਮਡੀ ਸੀ ਕਿ ਉਹ ਤੁਸੀਂ ਲਗਾਤਾਰ ਕਰਨੀ ਹੈ। ਫਿਰ ਦੇਖੋ, ਪਤਾ ਹੈ ਗਲਤੀ ਕਿੱਥੇ ਨਿਕਲੀ, ਜੋ ਕਿ ਮੈਂ ਤੁਹਾਨੂੰ ਦੱਸ ਰਹੀ ਹਾਂ। ਜਿਹੜੇ ਲੋਕ ਉਪਾਅ ਕਰ ਕਰਕੇ ਥੱਕ ਗਏ ਹਨ, ਉਹ ਵੀ ਧਿਆਨ ਨਾਲ ਜ਼ਰੂਰ ਸੁਣੋ ਕਿ ਕਿਤੇ ਤੁਸੀਂ ਵੀ ਤਾਂ ਇਹ ਗਲਤੀ ਨਹੀਂ ਕਰ ਰਹੇ ਹੋ। ਪਤਾ ਹੈ ਗਲਤੀ ਕਿੱਥੇ ਹੁੰਦੀ ਹੈ? ਗਲਤੀ ਹੁੰਦੀ ਹੈ ਸਾਡੇ ਸਬਕੌਂਸ਼ੀਅਸ ਮਾਈਂਡ ਵਿੱਚ, ਜਿੱਥੇ ਅਸੀਂ ਇਸ ਤਰ੍ਹਾਂ ਦਾ ਸੋਚਦੇ ਹਾਂ ਕਿ ਉਪਾਅ ਕਰ ਰਹੇ ਹਾਂ, ਪਰ ਨੈਗੇਟਿਵਿਟੀ ਇੰਨੀ ਜ਼ਿਆਦਾ ਹੈ, ਪੈਸਾ ਇੰਨਾ ਰੁਕਿਆ ਹੋਇਆ ਹੈ, ਕਰਜ਼ਾ ਇੰਨਾ ਜ਼ਿਆਦਾ ਚੜ੍ਹਿਆ ਹੋਇਆ ਹੈ, ਹੋਏਗਾ ਇਸ ਉਪਾਅ ਦੇ ਨਾਲ ਦੂਰ ਹੋਏਗਾ, ਕਿ ਇਹ ਸਾਡੀ ਪਰੇਸ਼ਾਨੀ ਦੂਰ ਹੋਏਗੀ? ਉੱਥੇ ਹੀ ਇਹ ਜਿਹੜੀਆਂ ਬਲੌਕੇਜਿਸ ਹੈ ਨਾ, ਨੈਗੇਟਿਵਿਟੀ ਜੋ ਤੁਸੀਂ ਫੈਲਾਈ ਨਾ, ਉਹ ਉਪਾਅ ਨੂੰ ਕਰਨ ਦਾ, ਉਪਾਅ ਦਾ ਰਿਜ਼ਲਟ ਨਿਕਾਲਣ ਤੇ ਰੋਕ ਲਗਾ ਦਿੰਦੀ। ਠੀਕ ਹੈ, ਤਾਂ ਅੱਜ ਮੈਂ ਤੁਹਾਨੂੰ ਉਪਾਅ ਤਾਂ ਦੱਸਾਂਗੀ ਹੀ ਦੱਸਾਂਗੀ, ਪਰ ਅੱਜ ਇੱਕ ਐਸਾ ਚੀਜ਼ ਮੈਂ ਸੋਲਿਊਸ਼ਨ ਦੱਸ ਰਹੀ ਹਾਂ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੂੰ ਉਪਾਅ ਦਾ ਫਲ ਨਹੀਂ ਮਿਲ ਰਿਹਾ ਹੈ। ਉਹ ਇਹ ਕੰਮ ਜ਼ਰੂਰ ਕਰਨ। ਕਦੋਂ ਕਰਨਾ ਹੈ? pooranmashi ਤੋਂ ਹੀ ਇਹ ਕੰਮ ਸ਼ੁਰੂ ਕਰਨਾ ਹੈ ਤੇ pooranmashi ਤੋਂ ਲੈ ਕੇ ਮੱਸਿਆ ਤੱਕ, ਆਉਣ ਵਾਲੀ ਮੱਸਿਆ, ਯਾਨੀ ਕਿ ਇਹ 15 ਦਿਨ ਵਿੱਚ ਤੁਸੀਂ ਉਪਾਅ ਦੇ ਨਾਲ ਨਾਲ ਇਹ ਵਾਲਾ ਕੰਮ ਕਰਨਾ ਹੈ। ਇਹ ਇੱਕ ਐਸੀ ਚੀਜ਼ ਹੈ ਜਿਵੇਂ ਆਪਾਂ ਡਾਕਟਰ ਕੋਲ ਜਾਂਦੇ ਹਾਂ, ਸਾਨੂੰ ਬੁਖਾਰ ਚੜ੍ਹਦਾ ਹੈ ਤਾਂ ਡਾਕਟਰ ਸਿਰਫ ਪੈਰਾਸੀਟਾਮੋਲ ਦੇ ਦੇਗਾ ਤਾਂ ਉਹਦੇ ਨਾਲ ਬੁਖਾਰ ਤੇ ਨਹੀਂ ਉਤਰਦਾ ਹੈ। ਕਈ ਵਾਰੀ ਕੀ ਹੁੰਦਾ ਹੈ, ਜੇ ਸਾਡਾ ਅੰਦਰੋਂ ਬੁਖਾਰ ਜੋ ਚੜ੍ਹਿਆ ਹੈ, ਜੇ ਅੰਦਰ ਬੈਕਟੀਰੀਆ ਪੈਦਾ ਹੋ ਗਏ ਹਨ, ਉਹ ਬੈਕਟੀਰੀਆ ਨੂੰ ਜਦੋਂ ਅਸੀਂ ਖਤਮ ਨਹੀਂ ਕਰਾਂਗੇ ਤਦ ਤੱਕ ਸਾਡਾ ਬੁਖਾਰ ਜਾਂਦਾ ਹੀ ਨਹੀਂ ਹੈ, ਭਾਵੇਂ ਅਸੀਂ ਜਿੰਨੀ ਮਰਜ਼ੀ ਪੈਰਾਸੀਟਾਮੋਲ ਖਾ ਲਓ, ਕਰੋਸਿਨ ਖਾ ਲਓ। ਕੀ ਕਰਦਾ ਹੈ ਡਾਕਟਰ? ਨਾਲ ਦਿੰਦਾ ਹੈ ਐਂਟੀਬਾਇਓਟਿਕਸ। ਐਂਟੀਬਾਇਓਟਿਕ ਕੀ ਕੰਮ ਕਰਦੇ ਹਨ? ਸਾਡੇ ਸਰੀਰ ਦੇ ਅੰਦਰ ਜਾ ਕੇ ਜਿੰਨੇ ਵੀ ਬੈਕਟੀਰੀਆ ਹਨ ਜੋ ਬਾਰ-ਬਾਰ ਬੁਖਾਰ ਫਿਰ ਤੋਂ ਲਿਆਉਂਦੇ ਹਨ, ਹੈ ਨਾ, ਉਹ ਦੂਰ ਕਰ ਦਿੰਦਾ ਹੈ, ਤਾਂ ਫਿਰ ਸਾਨੂੰ ਬੁਖਾਰ ਫਿਰ ਤੋਂ ਨਹੀਂ ਚੜ੍ਹਦਾ ਹੈ। ਸੇਮ ਇਸੀ ਤਰ੍ਹਾਂ ਇਹ ਵਾਲਾ ਜਿਹੜਾ ਮੈਂ ਤੁਹਾਨੂੰ ਕੰਮ ਦੱਸਣ ਜਾ ਰਹੀ ਹਾਂ, ਜੋ ਕਿ ਤੁਸੀਂ ਪੂਰਨਮਾਸ਼ੀ ਤੋਂ ਸ਼ੁਰੂ ਕਰਕੇ ਮੱਸਿਆ ਤੱਕ 15 ਦਿਨ ਕਰਨਾ ਹੈ, ਉਸ ਦੇ ਨਾਲ ਕੀ ਹੋਏਗਾ? ਜੋ ਤੁਹਾਨੂੰ ਹੁਣ ਤੱਕ ਉਪਾਅ ਦਾ ਫਲ ਨਹੀਂ ਮਿਲਿਆ ਹੈ, ਉਸ ਉਪਾਅ ਦਾ ਫਲ ਡੈਫੀਨੇਟਲੀ ਮਿਲੇਗਾ, ਕਿਉਂਕਿ ਇਹ ਵਾਲਾ ਕੰਮ ਐਂਟੀਬਾਇਓਟਿਕ ਦਾ ਕੰਮ ਕਰੇਗਾ। ਤੁਹਾਡੀ ਪੂਰੀ ਨੈਗੇਟਿਵਿਟੀ ਜੋ ਕੰਮ ਨੂੰ ਬਲੋਕੇਜਿਸ ਪਾ ਰਹੀ ਹੈ, ਹੈ ਨਾ, ਰੋਕ ਰਹੀ ਹੈ, ਉਹਨਾਂ ਨੂੰ ਬਿਲਕੁਲ ਜੜ ਤੋਂ ਦੂਰ ਕਰੇਗਾ। ਠੀਕ ਹੈ। ਦੇਖੋ, ਤੁਸੀਂ ਕਰਨਾ ਕੀ ਹੈ, ਇੱਕ ਤੁਹਾਨੂੰ ਕਟੋਰੀ ਚਾਹੀਦੀ ਹੈ, ਸਟੀਲ ਦੀ ਲੈ ਲਓ, ਕੱਚ ਦੀ ਲੈ ਲਓ, ਮੈਂ ਇੱਥੇ ਡਿਸਪੋਜ਼ੇਬਲ ਲਿੱਤੀ ਹੈ, ਠੀਕ ਹੈ। ਨਾਲ ਦੇ ਨਾਲ ਤੁਹਾਨੂੰ ਇੱਕ ਕਾਗਜ਼ ਚਾਹੀਦਾ ਹੈ, ਲਾਈਨਾਂ ਵਾਲਾ ਵੀ ਹੋ ਸਕਦਾ ਹੈ, ਜੋ ਘਰ ਵਿੱਚ ਯੂਜ਼ ਕਰਦੇ ਹੋ, ਪਲੇਨ ਵੀ ਹੋ ਸਕਦਾ ਹੈ, ਤੇ ਕਾਲਾ ਪੈਨ ਲੈ ਸਕਦੇ ਹੋ ਜਾਂ ਨੀਲਾ ਪੈਨ ਲੈ ਸਕਦੇ ਹੋ। ਕਾਲੇ ਪੈਨ ਦੇ ਨਾਲ ਸਭ ਤੋਂ ਪਹਿਲੇ ਉਸ ਪਰਚੀ ਦੇ ਉੱਤੇ ਆਪਣਾ ਨਾਮ ਲਿਖ ਲੈਣਾ ਹੈ, ਠੀਕ ਹੈ। ਨਾਮ ਲਿਖਣ ਤੋਂ ਬਾਅਦ ਤੁਸੀਂ ਥੱਲੇ ਜੋ ਚੀਜ਼ਾਂ ਆਪਣੀਆਂ ਨੈਗੇਟਿਵਿਟੀ ਦੂਰ ਕਰਨਾ ਚਾਹੁੰਦੇ ਹੋ, ਠੀਕ ਹੈ, ਸਭ ਤੋਂ ਪਹਿਲੇ ਤਾਂ ਲਿਖੋ ਨੈਗੇਟਿਵਿਟੀ ਬਲੋਕੇਜ ਰਿਮੂਵ, ਇਹ ਲਿਖ ਦੇਣਾ। ਫਿਰ ਉਸ ਤੋਂ ਬਾਅਦ ਉਹਦੇ ਥੱਲੇ ਜੋ ਤੁਹਾਨੂੰ ਐਂਜ਼ਾਈਟੀ ਹੁੰਦੀ ਹੈ, ਘਬਰਾਹਟ ਹੁੰਦੀ ਹੈ, ਡਿਪਰੈਸ਼ਨ ਚੱਲ ਰਿਹਾ ਹੈ, ਓਵਰ ਥਿੰਕਿੰਗ ਕਰਦੇ ਹੋ, ਠੀਕ ਹੈ, ਜਾਂ ਫਿਰ ਐਂਗਰ, ਗੁੱਸਾ ਤੁਹਾਨੂੰ ਬਹੁਤ ਜ਼ਿਆਦਾ ਆਉਂਦਾ ਹੈ, ਇਹ ਚੀਜ਼ਾਂ ਨੂੰ ਤੁਸੀਂ ਖਤਮ ਕਰਨਾ ਹੈ। ਜਦੋਂ ਤੱਕ ਇਹ ਚੀਜ਼ਾਂ, ਇਹ ਸਾਡੇ ਸਰੀਰ ਵਿੱਚ ਗੰਦੇ ਬੈਕਟੀਰੀਆ ਹਨ ਜੋ ਸਾਡੇ ਬੁਖਾਰ ਨੂੰ ਠੀਕ ਨਹੀਂ ਹੋਣ ਦਿੰਦੇ। ਬੁਖਾਰ ਕੀ ਮਤਲਬ, ਜੋ ਸਾਡੀ ਦੁੱਖ ਪਰੇਸ਼ਾਨੀ ਨੂੰ ਦੂਰ ਨਹੀਂ ਹੋਣ ਦਿੰਦੇ, ਸਾਡਾ ਉਪਾਅ ਜਿਹੜਾ ਹੈ ਉਹਦਾ ਸਾਨੂੰ ਫਲ ਨਹੀਂ ਮਿਲ ਪਾਉਂਦਾ। ਇਹ ਚੀਜ਼ਾਂ ਜਦੋਂ ਤੱਕ ਦੂਰ ਨਹੀਂ ਹੋਣਗੀਆਂ ਨਾ, ਤਦ ਤੱਕ ਤੁਹਾਨੂੰ ਉਸ ਉਪਾਅ ਦਾ ਫਰਕ ਨਹੀਂ ਪਏਗਾ, ਠੀਕ ਹੈ। ਕਿਉਂ ਅਸੀਂ ਇਹ pooranmashi ਤੋਂ ਸ਼ੁਰੂ ਕਰ ਰਹੇ ਹਾਂ? ਕਿਉਂਕਿ pooranmashi ਤੇ ਪੂਰਾ ਚੰਦਰਮਾ ਨਿਕਲਦਾ ਹੈ। ਫਿਰ ਉਸ ਤੋਂ ਬਾਅਦ ਤੁਸੀਂ ਦੇਖਦੇ ਹੋ ਕਿ ਮੱਸਿਆ ਤੱਕ ਉਹਦੀ ਜਿਹੜੀ ਚੰਦਰਮਾ ਹੈ, ਚਾਂਦ ਹੈ, ਉਹ ਘਟਦਾ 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 ਮੱਸਿਆ ਤੇ ਸਾਨੂੰ ਬਿਲਕੁਲ ਨਜ਼ਰ ਨਹੀਂ ਆਉਂਦਾ ਹੈ। ਤਾਂ ਇਹ ਚੀਜ਼ਾਂ ਜੋ ਅਸੀਂ ਘਟਾਉਣਾ ਚਾਹੁੰਦੇ ਹਾਂ, ਆਪਣੀ ਜ਼ਿੰਦਗੀ ਵਿੱਚੋਂ ਨਿਕਾਲਣਾ ਚਾਹੁੰਦੇ ਹਾਂ, ਗੁੱਸਾ ਨਿਕਾਲਣਾ ਚਾਹੁੰਦੇ ਹਾਂ, ਹੈ ਨਾ, ਤੁਸੀਂ ਕਿਸੇ ਨੂੰ ਕੋਈ ਐਡਿਕਸ਼ਨ ਹੈ, ਉਹ ਵੀ ਤੁਸੀਂ ਲਿਖ ਸਕਦੇ ਹੋ, ਠੀਕ ਹੈ, ਉਹ ਵੀ ਲਿਖ ਸਕਦੇ ਹੋ, ਐਡਿਕਸ਼ਨ, ਬਿਮਾਰੀ ਦੂਰ ਕਰਨ ਵਾਸਤੇ ਲਿਖ ਸਕਦੇ ਹੋ। ਜੋ ਚੀਜ਼ਾਂ ਤੁਸੀਂ ਆਪਣੇ ਘਰ ਚੋਂ ਦੂਰ ਕਰਨਾ ਚਾਹੁੰਦੇ ਹੋ, ਉਹ ਸਭ ਲਿਖ ਦੇਣਾ ਹੈ। ਉਸ ਤੋਂ ਬਾਅਦ ਇਸ ਪਰਚੀ ਨੂੰ ਫੋਲਡ ਕਰਕੇ ਤੁਸੀਂ ਉਸ ਬਾਉਲ ਦੇ ਅੰਦਰ ਪਾ ਦੇਣੀ ਹੈ ਤੇ ਉਸ ਤੋਂ ਬਾਅਦ ਇੱਕ ਚਮਚ ਨਮਕ ਜਾਂ ਥੋੜ੍ਹਾ ਜਿਹਾ ਨਮਕ ਉਸ ਪਰਚੀ ਦੇ ਉੱਤੇ ਪਾ ਦੇਣਾ ਹੈ। ਰਾਤ ਨੂੰ ਇਸ ਬਾਉਲ ਨੂੰ, ਇਸ ਕਟੋਰੀ ਨੂੰ ਆਪਣੇ ਕੋਲ ਰੱਖ ਕੇ ਸੋਵੋ, ਠੀਕ ਹੈ। ਜੇ ਕੋਲ ਰੱਖ ਕੇ ਨਹੀਂ ਸੋ ਸਕਦੇ ਤਾਂ ਕਿਸੇ ਵੀ ਡਰਾਅਰ ਵਿੱਚ ਉਸ ਨੂੰ ਰੱਖ ਦੇਣਾ ਹੈ। ਅਗਲੇ ਦਿਨ 11 ਜੂਨ ਨੂੰ ਕੀ ਕਰਨਾ ਹੈ ਤੁਸੀਂ, ਇਹ ਕੰਮ 15 ਦਿਨ ਲਗਾਤਾਰ ਕਰਨਾ ਹੈ, ਠੀਕ ਹੈ। ਉਸ ਪਰਚੀ ਨੂੰ ਕੱਢਣਾ ਹੈ, ਠੀਕ ਹੈ, ਤੇ ਫਿਰ ਤੋਂ ਉਹ ਜੋ ਚੀਜ਼ਾਂ ਤੁਸੀਂ ਦੂਰ ਕਰਨੀਆਂ ਹੈ, ਜੋ ਤੁਸੀਂ ਲਿਖਿਆ ਹੈ, ਉਹ ਉਸ ਨੂੰ ਪੜ੍ਹਨਾ ਹੈ ਤੇ ਤਿੰਨ ਵਾਰੀ ਬੋਲਣਾ ਹੈ ਕਿ ਮੈਂ ਹੁਣ ਮੈਨੀਫੈਸਟ ਕਰਨ ਦੇ ਵਾਸਤੇ ਰੈਡੀ ਹਾਂ, ਮੈਂ ਕੁਝ ਵੀ ਚੀਜ਼ ਮੈਨੀਫੈਸਟ ਕਰਨ ਵਾਸਤੇ ਰੈਡੀ ਹਾਂ, ਮੈਂ ਮੈਨੀਫੈਸਟੇਸ਼ਨ ਵਾਸਤੇ ਰੈਡੀ ਹਾਂ। ਇਹ ਤਿੰਨ ਵਾਰੀ ਬੋਲਣਾ ਹੈ ਲਗਾਤਾਰ, 15 ਦਿਨ ਇਹ ਤੁਸੀਂ ਕੰਮ ਕਰਨਾ ਹੈ। ਫਿਰ ਜਦੋਂ ਤੁਸੀਂ ਰੋਜ਼ ਇਹ ਪਰਚੀ ਕੱਢ ਕੇ ਬੋਲੋਗੇ, ਉਹਦੇ ਉੱਤੇ ਫਿਰ ਥੋੜਾ ਜਿਹਾ ਨਮਕ ਰੋਜ਼ ਪਾ ਦੇਣਾ ਹੈ। 15 ਦਿਨ ਜਦੋਂ ਮੱਸਿਆ ਆ ਜਾਏਗੀ, ਇਸ ਪਰਚੀ ਨੂੰ ਨਮਕ ਸਮੇਤ ਜਾਂ ਤਾਂ ਫਲਸ਼ ਕਰ ਦੇਣਾ ਜਾਂ ਕਿਸੇ ਵੀ ਜੋ ਸਾਫ਼ ਸੁਥਰੀ ਜਗ੍ਹਾ ਹੋਏਗੀ ਮਿੱਟੀ ਵਾਲੀ, ਉਹਦੇ 'ਚ ਦਬਾ ਦੇਣਾ, ਜਾਂ ਕਿਸੇ ਪੌਦੇ, ਹਰਾ ਪੌਦਾ ਹੋਏਗਾ, ਉੱਥੇ ਵੀ ਤੁਸੀਂ ਇਸ ਨੂੰ ਪਾ ਸਕਦੇ ਹੋ। ਨਾਲ ਦੇ ਨਾਲ ਇਹ ਉਪਾਅ ਵੀ ਜਿਹੜਾ ਮੈਂ ਤੁਹਾਨੂੰ ਅੱਗੇ ਦੱਸਣ ਵਾਲੀ ਹਾਂ, ਉਹ ਵੀ ਕਰਨਾ ਹੈ। ਉਸ ਦੇ ਨਾਲ ਇਹ ਵਾਲਾ ਚੀਜ਼ 15 ਦਿਨ, ਜੋ ਤੁਹਾਡੇ ਉਪਾਅ ਨੂੰ ਕਰਨ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਲਿਆਉਣ ਦੇਗੀ, ਇਹ ਚੀਜ਼ ਜੋ ਮੈਂ ਤੁਹਾਨੂੰ ਦੱਸੀ। ਠੀਕ ਹੈ, ਅੱਛੀ ਤਰ੍ਹਾਂ ਸਮਝ ਆ ਗਈ ਤੁਹਾਨੂੰ? ਇਹ ਸਭ ਨੇ ਜ਼ਰੂਰ ਕਰਨਾ ਹੈ। ਹੁਣ ਆ ਜਾਂਦੇ ਹਾਂ ਖਾਸ ਦਿਨ ਦੇ ਖਾਸ ਉਪਾਅ ਤੇ, ਜੋ ਕਿ ਅਸੀਂ ਕਰਨਾ ਹੈ pooranmashi ਵਾਲੇ ਦਿਨ ਹੀ। ਠੀਕ ਹੈ, ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, 100% ਤੁਹਾਨੂੰ ਰਿਜ਼ਲਟ ਮਿਲੇਗਾ। ਮੈਂ ਤੁਹਾਨੂੰ ਦੱਸ ਰਹੀ ਹਾਂ ਵਿਸ਼ਵਾਸ ਨਾਲ, ਸ਼ਰਧਾ ਨਾਲ। 1% ਵੀ, 1% ਵੀ ਮੈਂ ਕਿਉਂ ਕਹਿ ਰਹੀ ਹਾਂ, 0.0% ਵੀ ਡਾਊਟ ਨਾ ਲਿਆਣਾ ਆਪਣੇ ਮਨ ਵਿੱਚ। ਵਿਸ਼ਵਾਸ ਨਾਲ ਕਰਨਾ, ਤੁਹਾਨੂੰ ਉਪਾਅ ਦਾ ਫਰਕ ਮਿਲੇਗਾ ਹੀ ਮਿਲੇਗਾ। ਪੈਸਿਆਂ ਦੀ ਤੰਗੀ ਇਸ ਉਪਾਅ ਦੇ ਨਾਲ 100%, 100% ਨਹੀਂ, 1000% ਦੂਰ ਹੁੰਦੀ ਹੀ ਹੁੰਦੀ ਹੈ। ਕੋਈ ਵੀ ਚੀਜ਼, ਕੋਈ ਵੀ ਚੀਜ਼ ਤੁਸੀਂ ਆਪਣੇ ਘਰ ਵਿੱਚ ਜਿਸ ਦੇ ਨਾਲ ਦੁਖੀ ਹੋ, ਘਰ ਵਿੱਚ ਵਿਆਹ ਸ਼ਾਦੀ ਨਹੀਂ ਹੋ ਰਿਹਾ ਹੈ, ਬੱਚੇ ਨਹੀਂ ਪੜ੍ਹ ਰਹੇ ਹੈ, ਵਿਦੇਸ਼ ਨਹੀਂ ਜਾ ਪਾ ਰਹੇ ਹੈ, ਘਰ ਵਿੱਚ ਲੜਾਈ ਝਗੜੇ ਹੁੰਦੇ ਆ, ਕਲੇਸ਼ ਹੁੰਦੇ, ਹਰ ਚੀਜ਼ ਦਾ ਪ੍ਰੋਬਲਮ ਦਾ ਸੋਲੂਸ਼ਨ ਇਹ ਉਪਾਅ ਵਿੱਚ ਹੈ ਜੋ ਮੈਂ ਤੁਹਾਨੂੰ ਹੁਣ ਦੱਸਣ ਜਾ ਰਹੀ ਹਾਂ। ਠੀਕ ਹੈ, ਦੇਖੋ, ਬੁੱਧ ਤੇ ਸ਼ੁੱਕਰ ਦਾ ਇਹ ਉਪਾਅ ਹੈ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਬੁੱਧ ਜੇ ਸਾਡਾ ਅੱਛਾ ਹੁੰਦਾ ਹੈ ਨਾ, ਬੁੱਧ ਮਤਲਬ ਬੁੱਧੀ ਸਾਡੀ, ਠੀਕ ਹੈ, ਜੇ ਸਾਡੀ ਬੁੱਧੀ ਅੱਛੀ ਹੈ, ਸਾਡਾ ਦਿਮਾਗ ਕੋਈ ਵੀ ਕੰਮ ਕਰਨ ਦੇ ਲਈ ਬਹੁਤ ਅੱਛਾ ਹੈ, ਤਾਂ ਕੋਈ ਵੀ ਆਈਡੀਆ ਹੋਏਗਾ ਨਾ, ਅਸੀਂ ਬਹੁਤ ਅੱਛੀ ਤਰ੍ਹਾਂ ਕਰ ਪਾਵਾਂਗੇ। ਕੋਈ ਵੀ ਕੰਮ ਹੋਏਗਾ, ਅਸੀਂ ਬਹੁਤ ਅੱਛੀ ਤਰ੍ਹਾਂ ਕਰ ਪਾਵਾਂਗੇ। ਪਲੱਸ ਸ਼ੁੱਕਰ ਦਾ ਉਪਾਅ ਹੈ, ਤੇ ਸ਼ੁੱਕਰ ਜੇ ਸਾਡਾ ਕਮਜ਼ੋਰ ਹੈ ਨਾ, ਤੇ ਪਹਿਲੀ ਗੱਲ ਤਾਂ ਸਾਡੇ ਕੋਲ ਪੈਸਾ ਹੀ ਨਹੀਂ ਆਉਂਦਾ ਹੈ, ਜੇ ਸ਼ੁੱਕਰ ਸਾਡਾ ਕਮਜ਼ੋਰ ਹੈ। ਪਰ ਜੇ ਭੁੱਲ ਭੁਲੇਖੇ ਤੁਹਾਡੇ ਕਰਮ ਅੱਛੇ ਹੋਣਗੇ, ਜੇ ਪੈਸਾ ਆ ਵੀ ਜਾਂਦਾ ਹੈ ਨਾ, ਪਰ ਉਹ ਪੈਸੇ ਨੂੰ ਤੁਸੀਂ ਭੋਗ ਨਹੀਂ ਪਾਉਂਦੇ ਹੋ, ਬਿਮਾਰੀਆਂ ਤੇ ਲੱਗ ਜਾਂਦਾ ਹੈ, ਖਰਚੇ ਆ ਜਾਂਦੇ ਹਨ, ਬੈਠੇ ਬਿਠਾਏ ਕੋਈ ਚੀਜ਼ ਖਰਾਬ ਹੋ ਜਾਂਦੀ ਹੈ ਉਹ, ਠੀਕ ਹੈ। ਤਾਂ ਆਪਾਂ ਕੀ ਕਰ ਰਹੇ ਹਾਂ, ਜਦੋਂ ਬੁੱਧ ਤੇ ਸ਼ੁੱਕਰ ਮਿਲ ਜਾਂਦੇ ਹੈ ਨਾ, ਤੇ ਤੁਹਾਡੇ ਘਰ ਵਿੱਚ, ਮੈਂ ਕਹਿ ਰਹੀ ਹਾਂ, ਪੈਸਿਆਂ ਦੀ ਬਰਸਾਤ ਕਰ ਸਕਦੇ ਹਨ, ਘਰ ਵਿੱਚੋਂ ਕਲਾ ਕਲੇਸ਼ ਦੂਰ ਕਰ ਸਕਦੇ ਹਨ, ਤੁਹਾਡੇ ਘਰ ਵਿੱਚ ਜਿਹੜੀ ਨੈਗੇਟਿਵਿਟੀ, ਭੂਤ ਪ੍ਰੇਤ ਹੈ ਨਾ, ਉਹਨਾਂ ਨੂੰ ਭਜਾ ਸਕਦੇ ਹਨ। ਹਰ ਇੱਕ ਮੰਗਲਿਕ ਕੰਮ ਤੁਹਾਡੇ ਘਰ ਵਿੱਚ ਦਾ ਹੋਏਗਾ ਹੀ ਹੋਏਗਾ। ਠੀਕ ਹੈ ਜੀ। ਤੇ ਚਲੋ, ਹੁਣ ਆਪਾਂ ਕਰਨਾ ਕੀ ਹੈ, ਇੱਕ ਆਪਾਂ ਫਿਟਕਰੀ ਦਾ ਟੁਕੜਾ ਖਰੀਦ ਕੇ ਲਿਆਣਾ ਹੈ। ਠੀਕ ਹੈ, pooranmashi ਤੋਂ ਪਹਿਲੇ ਖਰੀਦ ਕੇ ਲੈ ਆਣਾ। ਅੱਜ ਕੀ ਵਾਰ ਹੈ? ਅੱਜ ਵੀਰਵਾਰ ਹੈ ਨਾ। ਚਲੋ, ਸ਼ੁੱਕਰਵਾਰ ਨੂੰ ਵੀ ਜੇ ਖਰੀਦ ਕੇ ਲਿਆਓਗੇ ਤਾਂ ਅੱਛਾ ਹੈ। ਤੇ ਉਹ ਖਰੀਦ ਕੇ ਪਹਿਲੇ ਲੈ ਆਣਾ। ਜਿਹੜਾ ਟੁਕੜਾ ਹੋਏਗਾ ਨਾ, ਅਸਲੀ ਜਿਹੜੀ ਫਿਟਕਰੀ ਹੁੰਦੀ ਹੈ, ਟੇਢੀ ਮੇਢੀ ਹੁੰਦੀ ਹੈ ਨਾ, ਉਸ ਟਾਈਪ ਦੀ ਫਿਟਕਰੀ ਲੈ ਕੇ ਆਣਾ।
ਉਹ ਜੋ ਫਿਟਕਰੀ ਹੈ ਨਾ, ਉਹ ਹੈ ਸ਼ੁੱਕਰ ਦਾ ਕਾਰਕ ਤੇ ਆਪਾਂ ਸ਼ੁੱਕਰਵਾਰ ਨੂੰ ਖਰੀਦ ਕੇ ਲਿਆ ਰਹੇ ਹਾਂ। ਤੁਸੀਂ ਉਸ ਨੂੰ ਕੀ ਕਰਨਾ ਹੈ, pooranmashi ਵਾਲੇ ਦਿਨ ਉਸ ਫਿਟਕਰੀ ਨੂੰ ਗੈਸ ਦੇ ਤਵਾ ਰੱਖ ਦੇਣਾ, ਠੀਕ ਹੈ। ਤਵਾ ਗਰਮ ਹੋਏਗਾ, ਇਸ ਫਿਟਕਰੀ ਨੂੰ ਰੱਖ ਦੇਣਾ। ਫਿਟਕਰੀ ਤੁਸੀਂ ਦੇਖੋਗੇ ਹੌਲੀ ਹੌਲੀ ਮੈਲਟ, ਪਿਘਲਣੀ ਸ਼ੁਰੂ ਹੋ ਜਾਏਗੀ। ਜਦੋਂ ਉਹ ਪਿਘਲੇਗੀ, ਉਸ ਤੋਂ ਬਾਅਦ ਉਹ ਲੌਂਗ, ਉਹ ਫੁੱਲ ਵਾਲੇ, ਟੁੱਟੇ ਫੁੱਟੇ ਨਾ ਹੋਣ, ਉਸ ਫਿਟਕਰੀ ਦੇ ਉੱਤੇ ਪਾ ਦੇਣਾ। ਉਸ ਤੋਂ ਬਾਅਦ ਉਹਨੂੰ ਛੱਡ ਦੇਣਾ। ਜਦੋਂ ਇਹ ਫਿਟਕਰੀ ਠੰਡੀ ਹੋ ਜਾਏਗੀ, ਚਾਕੂ ਦੇ ਨਾਲ ਇਸ ਨੂੰ ਤਵੇ ਦੇ ਉੱਪਰ ਖੁਰਚ ਲੈਣਾ ਤੇ ਇੱਕ ਡੱਬੀ ਵਿੱਚ ਪਾ ਕੇ ਉਸ ਦਾ ਪਾਊਡਰ ਬਣਾ ਕੇ ਇੱਕ ਡੱਬੀ ਵਿੱਚ ਪਾ ਕੇ ਰੱਖ ਲੈਣਾ। ਹੁਣ ਅੱਗੋਂ ਤੁਸੀਂ ਕਰਨਾ ਕੀ ਹੈ? ਜਦੋਂ ਤੁਸੀਂ ਰਾਤੀ ਸੌਂਦੇ ਹੋ, ਠੀਕ ਹੈ, pooranmashi ਵਾਲੇ ਦਿਨ ਜਦੋਂ ਤੁਸੀਂ ਰਾਤੀ ਸੋਵੋਗੇ, ਉਸ ਦਿਨ ਤੁਸੀਂ ਕੀ ਕਰਨਾ ਹੈ, ਉਂਗਲੀ ਦੇ ਨਾਲ ਇਹ ਜਿਹੜਾ ਪਾਊਡਰ ਹੈ ਉਸ ਨੂੰ ਆਪਣੇ ਪੂਰੇ ਦੰਦਾਂ ਤੇ ਇਸ ਤਰ੍ਹਾਂ ਘਿਸਣਾ ਹੈ ਥੋੜਾ ਜਿਹਾ, ਠੀਕ ਹੈ। ਕਿਉਂਕਿ ਇਹ ਦੰਦਾਂ ਤੇ ਕਿਉਂ ਘਿਸ ਰਹੇ ਹਾਂ? ਕਿਉਂਕਿ ਦੰਦ ਕੀ ਹਨ? ਸਾਡੇ ਬੁੱਧ ਦਾ ਕਾਰਕ ਹਨ। ਮੈਂ ਤੁਹਾਨੂੰ ਕਿਹਾ ਸੀ ਨਾ, ਬੁੱਧ ਤੇ ਸ਼ੁੱਕਰ ਦਾ ਆਪਾਂ ਉਪਾਅ ਕਰ ਰਹੇ ਹਾਂ, ਇਹਨਾਂ ਦੋਨਾਂ ਨੂੰ ਮਿਲਾ ਰਹੇ ਹਾਂ। ਤੁਹਾਡੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਦੁੱਖ ਦਾ ਇਹ ਨਿਵਾਰਨ ਕਰੇਗਾ ਹੀ ਕਰੇਗਾ। ਇਹ ਵਾਲਾ ਉਪਾਅ ਕਰਕੇ ਥੋੜੀ ਦੇਰ ਉਸ ਨੂੰ ਥੋੜਾ ਜਿਹਾ ਮਲਣਾ ਹੈ। ਉਸ ਤੋਂ ਬਾਅਦ ਜਾ ਕੇ ਕੁੱਲੀ ਵੁੱਲੀ ਕਰਕੇ ਆਪਣਾ ਚੁੱਪਚਾਪ ਸੋ ਜਾਣਾ ਹੈ। ਇਹ ਕੰਮ ਤੁਸੀਂ ਹਰ ਹਫਤੇ ਕਰਨਾ ਹੈ। pooranmashi ਤੋਂ ਸ਼ੁਰੂ ਕਰਕੇ ਮੱਸਿਆ ਤੱਕ ਤੁਸੀਂ ਦੋ ਵਾਰੀ ਇਸ ਨੂੰ, ਇੱਕ ਵਾਰੀ pooranmashi ਤੇ ਕਰੋਗੇ, ਫਿਰ ਹਫਤੇ ਬਾਅਦ ਕਰੋਗੇ, ਫਿਰ ਮੱਸਿਆ ਆਉਣ ਤੱਕ, ਮਤਲਬ ਤਿੰਨ ਵਾਰੀ ਇਹ ਤੁਹਾਡਾ ਹੋ ਜਾਏਗਾ। ਤਿੰਨ ਵਾਰੀ ਜਦੋਂ ਤੁਸੀਂ ਇਹ ਕਰ ਲੋਗੇ ਨਾ, ਜਿਹੜੀ ਵੀ ਤੁਹਾਡੀ ਪ੍ਰੋਬਲਮ ਹੈ ਨਾ, ਜੇ ਟੋਟਲੀ ਨਹੀਂ ਗਈ ਨਾ, ਮੈਂ ਤੁਹਾਨੂੰ ਕਹਿ ਰਹੀ ਹਾਂ ਕਿ 10, 20, 30% ਇਹ ਤੁਹਾਡੇ ਹੁਣ ਇੰਟੈਂਸ਼ਨ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੀ ਸ਼ਰਧਾ ਨਾਲ, ਕਿੰਨੇ ਟਰਸਟ ਨਾਲ, ਕਿੰਨੇ ਵਿਸ਼ਵਾਸ ਨਾਲ ਇਹ ਵਾਲਾ ਉਪਾਅ ਕਰ ਰਹੇ ਹੋ। ਕਰਕੇ ਦੇਖੋ, ਟਰਸਟ ਮੀ, ਇਹ ਵਾਲਾ ਉਪਾਅ ਦੇ ਨਾਲ ਬਹੁਤ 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 ਸਾਰੇ ਲੋਕਾਂ ਨੂੰ ਇਸ ਦਾ ਅਸਰ ਹੋਇਆ ਹੈ ਤੇ ਤੁਹਾਨੂੰ ਵੀ ਜ਼ਰੂਰ ਹੋਏਗਾ। ਜਦੋਂ ਤੁਸੀਂ ਫਿਟਕਰੀ ਨੂੰ ਆਪਣੇ ਦੰਦਾਂ ਤੇ ਰਗੜਨਾ ਹੈ, ਥੋੜਾ ਜਿਹਾ, ਜ਼ਿਆਦਾ ਨਾ ਮਸਲ ਲੈਣਾ, ਠੀਕ ਹੈ, ਥੋੜਾ ਜਿਹਾ, ਮਤਲਬ ਉਹਨੂੰ ਆਪਾਂ ਥੋੜੀ ਦੇਰ ਟੱਚ ਕਰਨਾ ਹੈ, ਠੀਕ ਹੈ, ਕਿਉਂਕਿ ਉਹ ਪਾਊਡਰ ਜਿਹੜਾ ਹੈ ਸ਼ੁੱਕਰ ਦਾ ਕਾਰਕ ਹੈ ਔਰ ਜੋ ਆਪਾਂ ਦੰਦਾਂ ਤੇ ਇਸ ਨੂੰ ਲਗਾ ਰਹੇ ਹਾਂ ਉਹ ਬੁੱਧ ਦਾ ਕਾਰਕ ਹੈ। ਉਸ ਤੋਂ ਬਾਅਦ ਆਪਣੇ ਕੁੱਲੀ ਵੁੱਲੀ ਕਰਕੇ ਦੰਦਾਂ ਦੇ ਸਾਫ਼ ਕਰਕੇ ਆਪਣਾ ਚੁੱਪਚਾਪ ਸੋ ਜਾਣਾ। ਤਿੰਨ ਵਾਰੀ ਮੱਸਿਆ ਆਉਣ ਤੋਂ ਪਹਿਲੇ ਕਰ ਲਓ, ਫਿਰ ਮੱਸਿਆ ਜਦੋਂ ਆਏਗੀ ਫਿਰ ਆਪਾਂ ਨਵਾਂ ਉਪਾਅ ਲੈ ਕੇ ਆਵਾਂਗੇ। ਪਰ ਇਹ ਜੋ ਮੈਂ ਨਾਲ ਤੁਹਾਨੂੰ ਦੂਸਰਾ ਉਸ ਦਾ ਸੋਲੂਸ਼ਨ ਵੀ ਦੱਸਿਆ ਹੈ, ਉਪਾਅ ਜਿਨ੍ਹਾਂ ਦੇ ਨਹੀਂ ਹੁੰਦੇ, ਪਲੱਸ ਇਹ ਨਾਲ ਵਾਲਾ ਉਪਾਅ ਤੁਸੀਂ ਕਰ ਲੋਗੇ ਤਾਂ ਡੈਫੀਨੇਟਲੀ ਤੁਹਾਡੀਆਂ ਕਾਫੀ ਸਾਰੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ। ਤੇ ਮੈਨੂੰ ਕਮੈਂਟ ਕਰਕੇ ਤੁਸੀਂ ਮੱਸਿਆ ਵਾਲੇ ਦਿਨ ਜਿਹੜਾ ਮੈਂ ਉਪਾਅ ਦੱਸਾਂਗੀ ਤਾਂ ਜ਼ਰੂਰ ਦੱਸਣਾ ਕਿ pooranmashi ਵਾਲੇ ਉਪਾਅ ਦੇ ਨਾਲ ਸਾਨੂੰ ਇਹ ਇਹ ਫਰਕ ਪਿਆ ਹੈ, ਔਰ ਮੈਨੂੰ ਪਤਾ ਹੈ ਕਿ ਬਹੁਤ ਸਾਰੇ ਕਮੈਂਟ ਆਉਣ ਵਾਲੇ ਹਨ। ਠੀਕ ਹੈ ਜੀ। ਸੋ ਅੱਜ ਮੈਂ ਬਹੁਤ ਹੀ ਵਧੀਆ ਵੀਡੀਓ ਵਿੱਚ ਜਿਹੜਾ ਐਂਟੀਬਾਇਓਟਿਕ ਵਾਲਾ ਜੋ ਤੁਹਾਡੇ ਵਾਸਤੇ ਸੁਜੈਸ਼ਨ ਲੈ ਕੇ ਆਈ ਹਾਂ, ਸੌਰੀ, ਸੁਜੈਸ਼ਨ ਨਹੀਂ, ਸੋਲੂਸ਼ਨ ਲੈ ਕੇ ਆਈ ਹਾਂ, ਜੇ ਨਾਲ ਉਪਾਅ ਦੇ ਨਾਲ ਤੁਸੀਂ ਉਹ ਵੀ ਕਰ ਲਿਆ ਤਾਂ ਤੁਸੀਂ ਦੇਖੋ ਤੁਹਾਡੀ ਜ਼ਿੰਦਗੀ ਜ਼ਰੂਰ ਬਦਲ ਜਾਏਗੀ ਔਰ ਕਰਨਾ ਜ਼ਰੂਰ, ਕਿਉਂਕਿ ਤੁਹਾਡੀ ਕਿਸਮਤ ਬਦਲਣ ਵਾਲੀ ਹੈ। ਹਾਂਜੀ, ਤੇ ਚਲੋ ਜੀ, ਇਹ ਸੀ ਅੱਜ ਦੀ ਵੀਡੀਓ ਦਾ ਉਪਾਅ ਤੇ ਜਾਣਕਾਰੀ। ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।